ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਜਰਸੀ ਦੇ ਵਿੱਚ ਬਹੁਤ ਵਧੀਆ ਚੰਗੀ ਬਰੀਡ ਦੇ ਵਿੱਚ ਪਿਓਰ ਦੋਸਤੋ ਇਹ ਵੈੜ, ਪਿੰਡ ਢੋਲਣ ਮਾਜਰਾ, ਤਹਿਸੀਲ ਮੋਰਿੰਡਾ, ਜ਼ਿਲ੍ਹਾ ਇਸ ਨੂੰ ਰੋਪੜ ਪੈਂਦਾ ਹੈ ਜੀ। ਸੋ ਦੋਸਤੋ, ਇਸ ਵੈੜ ਦੀ ਗੱਲ ਕਰੀਏ ਤਾਂ ਜਰਸੀ ਦੇ ਵਿੱਚ ਪਿਓਰ ਚੰਗੀ ਕੁਆਲਿਟੀ ਦੀ ਵੈੜ ਹੈਗੀ ਆ। ਵੀਰ ਹੋਣਾਂ ਦੀਆਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ, ਬਹੁਤ ਵਧੀਆ ਚੰਗਾ ਰਿਸਪੌਂਸ ਰਿਹਾ ਹੈਗਾ ਜੀ। ਸੋ ਜਰਸੀ ਦੀ ਇਹ ਵੀਡੀਓ ਇਸ ਵਾਰ ਫਿਰ ਅਪਲੋਡ ਕਰ ਰਹੇ ਹਾਂ। ਸੋ ਦੋਸਤੋ, ਪਹਿਲੀ ਲੈਕਟੇਸ਼ਨ ਦੇ ਵਿੱਚ ਇਸ ਵੈੜ ਦੇ ਥੱਲਿਓਂ 22 ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਆ। ਇਸ ਵਾਰ ਤਕਰੀਬਨ 25 ਪਲੱਸ ਮਿਲਕ ਕਰੇਗੀ। ਸੋ ਦੋਸਤੋ, ਹਵਾਨੇ ਦੀ ਥਣਾਂ ਦੀ ਬਣਤਰ ਵੇਖ ਸਕਦੇ ਹੋ, ਬਹੁਤ ਸੋਹਣਾ ਚੰਗਾ ਥਣ, ਮੁੱਠੀ ਵਾਲਾ ਥਣ ਆ ਦੋਸਤੋ। ਚੰਗੇ ਵਧੀਆ ਚੰਗੇ ਹਵਾਨੇ ਦੀ ਜਿਹੜੀ ਆ ਤੁਸੀਂ ਦ੍ਰਿਸ਼ ਵੇਖ ਸਕਦੇ ਹੋ। ਬਾਕੀ ਜਿਹੜੀਆਂ ਪੰਡਾਂ ਭਰੀਆਂ ਪਈਆਂ ਨੇ ਕਿਸਾਨ ਵੀਰੋ, ਹਜੇ 5 ਦਿਨ ਹਜੇ ਇਸ ਨੇ ਹੋਰ ਲੈ ਜਾਣੇ ਨੇ। ਤਕਰੀਬਨ ਮੁੱਲ ਦੋਸਤੋ ਜਿਹੜਾ 80,000 ਰੁਪਈਆ ਵੀਰ ਉਹਨਾਂ ਨੇ ਡਿਮਾਂਡ ਕੀਤੀ ਆ। ਤਕਰੀਬਨ 25 ਪਲੱਸ ਦੋਸਤੋ ਇਹ ਦੁੱਧ ਚਵਾ ਦੇਵੇਗੀ। ਸੋ ਜਿਸ ਨੂੰ ਪਸੰਦ ਹੋਵੇ, ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹ ਵੈੜ ਖਰੀਦ ਸਕਦਾ ਵੀਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।